Janta di awaz ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਤੁਹਾਡੀ ਆਪਣੀ ਹਰਪ੍ਰੀਤ ਕੌਰ ਘੱਗਾ। ਆਪਾਂ ਇਸ ਟਾਈਮ ਖੜ੍ਹੇ ਹਾਂ ਘੱਗਾ ਥਾਣੇ ਦੇ ਸਾਹਮਣੇ, ਜੋ ਕਿ ਅੱਜ ਐਸਐਚਓ ਸਾਹਿਬ ਨੇ ਜੋ ਤਿੰਨ ਵਿਅਕਤੀਆਂ ਨੂੰ ਅੱਜ ਆਪਣੇ ਕਾਬੂ 'ਚ ਲਿੱਤਾ ਹੈ, ਜੋ ਨਸ਼ੇ ਦੇ ਆਧਾਰ ਤੇ ਫੜੇ ਗਏ ਨੇ ਤਿੰਨ ਵਿਅਕਤੀ। ਉਹਨਾਂ ਦੇ ਕੋਲ ਹੀਰੋਇਨ ਬਰਾਮਦ ਹੋਈ ਹੈ। ਬਾਕੀ ਦੀ ਜੋ ਜਾਣਕਾਰੀ ਆਪਾਂ ਐਸਐਚਓ ਸਾਹਿਬ ਦਰਸ਼ਨ ਸਿੰਘ ਜੀ ਤੋਂ ਲਵਾਂਗੇ। ਸਰ, ਜੋ ਦੋਸ਼ੀ ਕਾਬੂ ਕੀਤੇ ਗਏ ਨੇ, ਉਹ ਕਿੱਥੋਂ ਦੇ ਨੇ ਤੇ ਉਹਨਾਂ ਕੋਲ ਕੀ ਬਰਾਮਦ ਹੋਇਆ ਜੀ?
ਮਿਤੀ ਦੋ ਛੇ ਚੌਵੀ ਨੂੰ ਵਕਤ ਕਰੀਬ ਸਾਢੇ ਕੁ ਗਿਆਰਾਂ ਵਜੇ ਮੈਂ ਪਿੰਡ ਦੇਦਨਾ ਮੌਜੂਦ ਸੀ, ਤਾਂ ਉੱਥੇ ਉਸੇ ਪਿੰਡ ਦੇ ਮਨਜੀਤ ਸਿੰਘ ਵਾਸੀ ਦੇਦਨਾ ਨੇ ਦੱਸਿਆ ਕਿ ਮੈਂ ਅਤੇ ਮੇਰਾ ਦੋਸਤ ਸੈਰ ਕਰਕੇ ਪਿੰਡ ਆਪਣੇ ਘਰ ਦੇਦਨਾ ਨੂੰ ਜਾ ਰਹੇ ਸੀ, ਤਾਂ ਦੋ ਸ਼ਖਸ ਪਤੀ ਪਤਨੀ ਸੈਂਸੀ ਮੁਹੱਲੇ ਤੋਂ ਐਕਟਿਵਾ 'ਤੇ ਆਏ, ਜਿਨ੍ਹਾਂ ਨੂੰ ਅਮਰਜੀਤ ਸਿੰਘ ਨੇ ਦੱਸਿਆ ਕਿ ਮੈਂ ਇਹਨਾਂ ਨੂੰ ਰੋਕਿਆ, ਰੋਕ ਕੇ ਨਾਮ ਪਤਾ ਪੁੱਛਿਆ, ਜਿਨ੍ਹਾਂ ਨੇ ਆਪਣਾ ਨਾਮ ਕਿਰਪਾਲ ਸਿੰਘ ਅਤੇ ਉਸਦੇ ਘਰਵਾਲੀ ਨੇ ਉਸਦਾ ਆਪਣਾ ਨਾਮ ਜਸਪ੍ਰੀਤ ਕੌਰ ਵਾਸੀ ਰਿਓ ਦੱਸਿਆ, ਜਿਨ੍ਹਾਂ ਨੇ ਪੁੱਛਗਿੱਛ 'ਤੇ ਮੰਨਿਆ ਕਿ ਅਸੀਂ ਨਸ਼ਾ ਕਰਨ ਦੇ ਆਦੀ ਹਾਂ, ਆਪਦੀ ਨਸ਼ੇ ਦੀ ਭਾਲ ਪੂਰਾ ਕਰਨ ਲਈ ਅੱਜ ਇਹ ਨਸ਼ਾ ਅਸੀਂ ਇਸੇ ਪਿੰਡ ਦੀ ਪੰਮੀ ਅਤੇ ਉਸ ਦੀ ਬੇਟੀ ਮਨਜੀਤ ਕੌਰ ਤੋਂ ਖਰੀਦ ਕਰਕੇ ਆਏ ਹਾਂ। ਕਰੀਬ ਇਹ ਨਸ਼ਾ ਦੋਨਾਂ ਕੋਲੋਂ ਅੱਧੀ ਅੱਧੀ, ਡੇਢ ਡੇਢ ਗ੍ਰਾਮ, ਤਿੰਨ ਗ੍ਰਾਮ ਜਿਹੜਾ ਹੀਰੋਇਨ ਸੀਗੀ ਇਹਨਾਂ ਤੋਂ ਬਰਾਮਦ ਹੋਈ ਹੈ। ਅਤੇ ਇਹ ਵੀ ਮੰਨਿਆ ਕਿ ਅਸੀਂ ਇਹ ਚਿੱਟਾ ਪਹਿਲਾਂ ਵੀ ਕਿਸੇ ਹੋਰ ਵਿਅਕਤੀਆਂ ਤੋਂ ਖਰੀਦ ਕੀਤਾ ਸੀਗਾ, ਅਤੇ ਜਿਨ੍ਹਾਂ ਨੂੰ ਮੌਕੇ 'ਤੇ ਹੀ ਗ੍ਰਿਫਤਾਰ ਕਰਕੇ ਹਸਬ ਜ਼ਾਬਤਾ ਕਾਰਵਾਈ ਕੀਤੀ। ਇਹਨਾਂ ਵਿਰੁੱਧ ਮੁਕੱਦਮਾ ਨੰਬਰ ਪੰਜਾਹ ਮਿਤੀ ਤਿੰਨ ਛੇ ਚੌਵੀ ਅੰਡਰ ਸੈਕਸ਼ਨ ਇੱਕੀ ਉਨੱਤੀ ਸਤਾਈ N D P S act ਦਰਜ ਰਜਿਸਟਰ ਕਰਕੇ ਕਾਰਵਾਈ ਅਮਲ ਵਿੱਚ ਲਿਆਂਦੀ। ਦੋਸ਼ੀਆਂ ਨੂੰ ਹਸਬ ਜ਼ਾਬਤਾ ਗ੍ਰਿਫਤਾਰ ਕੀਤਾ, ਜਿਨ੍ਹਾਂ ਨੂੰ ਅੱਜ ਪੇਸ਼ ਅਦਾਲਤ ਕੀਤਾ ਜਾ ਰਿਹਾ ਹੈ, ਅਤੇ ਬਾਕੀ ਦੋਸ਼ੀਆਂ ਦੇ ਰੇਡਾਂ ਕੀਤੀਆਂ ਜਾ ਰਹੀਆਂ ਹਨ, ਅਤੇ ਪਰਮਜੀਤ ਕੌਰ ਦਾ, ਮਨਜੀਤ ਕੌਰ ਦਾ ਅਸੀਂ ਜਿਹੜਾ ਪੁਲਿਸ ਰਿਮਾਂਡ ਹੈ ਉਹ ਹਾਸਲ ਕੀਤਾ ਹੈ।